ਥਾਣਾ ਝਬਾਲ ਦੇ ਅਧੀਨ ਆਉਂਦੇ ਪਿੰਡ ਐਮਾ ਕਲਾਂ ਦੇ ਵਿੱਚ ਪਿੰਡ ਦੇ ਵਿੱਚ ਬਣੇ ਗੁਰਦੁਆਰੇ ਦੇ ਵਿੱਚ ਇੱਕ ਅੰਮ੍ਰਿਤਧਾਰੀ ਦਲਿਤ ਕੁੜੀ ਦੇ ਨਾਲ ਜ਼ਬਰਜਨਾਹ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਦੋਂ ਇਹ ਮਾਮਲਾ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਦੇ ਕੋਲ ਪਹੁੰਚਿਆ ਤਾਂ ਉਹ ਪੀੜਤ ਕੁੜੀ ਦੇ ਪਰਿਵਾਰ ਨੂੰ ਜਾ ਕੇ ਮਿਲੇ ਅਤੇ ਗ੍ਰੰਥੀ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਆਵਾਜ਼ ਚੁੱਕੀ ਅਤੇ ਇਹ ਸਾਰਾ ਮਾਮਲਾ ਤਰਨਤਾਰਨ ਦੇ ਐਸਐਸਪੀ ਦਰਸ਼ਨ ਸਿੰਘ ਮਾਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ।
ਮੈਂ ਗੁਰਦੁਆਰੇ ਗਈ ਸੇਵਾ ਕਰਨ ਤੇ ਮੈਂ ਰੋਜ਼ ਹੀ ਜਾਂਦੀ ਗੁਰਦੁਆਰੇ ਸੇਵਾ। ਫਿਰ ਮੈਂ ਬਾਬਾ ਜੀ ਨੇ ਬੂਹਾ ਮਾਰ ਲਿਆ, ਫਿਰ ਮੈਨੂੰ ਅੰਦਰ ਲੈ ਕੇ ਜਾ, ਫਿਰ ਮੇਰੇ ਨਾਲ ਜ਼ਬਰਦਸਤੀ ਕੀਤੀ। ਹਾਂਜੀ, ਬਾਬਾ ਜੀ ਦਾ ਨਾਂ ਰਛਪਾਲ ਸਿੰਘ, ਪਿੰਡ ਝਬਾਲ। ਹਾਂਜੀ, ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ। ਪੁਲਿਸ ਨੇ ਹਜੇ ਹਾਂਜੀ ਨਹੀਂ। ਬਾਬਾ ਜੀਵਨ ਸਿੰਘ ਜੀ ਦੇ ਮੈਂ ਰੋਜ਼ ਜਾਂਦੀ ਹਾਂ ਸੇਵਾ ਕਰਨ। ਬਾਬਾ ਜੀ ਫਿਰ ਮੈਨੂੰ ਅੰਦਰ ਲੈ ਗਏ, ਅੰਦਰ ਜਾ ਕੇ ਆਪਣੇ ਮੰਜੇ 'ਤੇ ਸੁੱਟਤਾ। ਫਿਰ ਮੇਰੇ ਨਾਲ ਹਾਂਜੀ, ਫਿਰ ਮੇਰੇ ਨਾਲ ਪਾਪ ਕੀਤਾ ਉਹਨਾਂ। ਹਾਂਜੀ, ਅਸੀਂ ਉਹਨਾਂ ਪੁਲਿਸ ਵਾਲੇ ਹਾਂਜੀ ਕਾਰਵਾਈ ਨਹੀਂ ਕੀਤੀ ਉਹਨਾਂ। ਹਾਂਜੀ, ਛਕਿਆ।
ਜੀ, ਮੇਰਾ ਨਾਮ ਅਜੇ ਕੁਮਾਰ ਆ, ਪੰਜਾਬ ਪ੍ਰਧਾਨ ਆਲ ਇੰਡੀਆ ਐਂਟੀ ਕਰਪਸ਼ਨ ਮੋਰਚੇ ਵੱਲੋਂ ਅੱਜ ਅਸੀਂ ਪਿੰਡ ਐਮਏ ਕਲਾਂ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਨੂੰ ਗੁਰਸੇਵਕ ਸਿੰਘ ਪੁੱਤਰ ਲਾਲ ਸਿੰਘ ਨੇ ਇੱਕ ਐਫੀਡੇਵਿਟ ਦਿੱਤਾ ਆ ਕਿ ਉਹਨਾਂ ਦੀ ਸਿਸਟਰ ਮਨਜੀਤ ਕੌਰ ਦੇ ਨਾਲ ਪਿੰਡ ਦੇ ਹੀ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਨੇ ਉਹਨਾਂ ਦੀ ਮਤਲਬ ਕਿ ਸਿਸਟਰ ਜਿਹੜੀ ਆ ਗੁਰਦੁਆਰੇ ਸਾਹਿਬ ਜਿਹੜੀ ਆਪਣਾ ਮੱਥਾ ਟੇਕਣ ਵਾਸਤੇ ਗਈ ਸੀ ਤੇ ਗ੍ਰੰਥੀ ਨੇ ਉਹਨੂੰ ਖਿੱਚ ਕੇ ਜਿਹੜਾ ਆ ਕਿ ਆਪਣੇ ਕਮਰੇ ਦੇ ਵਿੱਚ ਵਾੜ ਲਿਆ, ਬਾਹਰ ਦਾ ਗੇਟ ਨੂੰ ਆਪਣਾ ਕੁੰਡਾ ਲਗਾ ਕੇ, ਜਿੱਥੇ ਉਸ ਦੇ ਨਾਲ ਇਹ ਮਤਲਬ ਕਿ ਗਲਤ ਕੰਮ ਕੀਤਾ ਹੈ। ਉਹਦੇ ਨਾਲ ਬਹੁਤ ਅਸੀਂ ਉਹਦਾ ਮਤਲਬ ਕਿ ਅੱਜ ਸਾਨੂੰ ਪੁੱਛਣ ਆਏ ਹਾਂ ਉਹਨਾਂ ਦਾ ਹਾਲ, ਤੇ ਸਾਨੂੰ ਪਤਾ ਲੱਗਾ ਹੈ ਕਿ ਇੱਥੇ ਉਹਨਾਂ ਨੇ 17 ਤਰੀਕ ਨੂੰ ਦਰਖਾਸਤ ਵੀ ਦਿੱਤੀ ਸੀ ਝਬਾਲ ਥਾਣੇ ਦੇ ਵਿੱਚ, ਪਰ ਅੱਜ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਬਹੁਤ ਮਤਲਬ ਕਿ ਨਿੰਦਨਯੋਗ ਘਟਨਾ ਕਿ ਗੁਰੂ ਘਰ ਦੇ ਵਿੱਚ ਇਹ ਕੰਮ ਮਤਲਬ ਕਿ ਗ੍ਰੰਥੀ ਵੱਲੋਂ ਕੀਤਾ ਗਿਆ ਆ। ਇੰਨੀ ਜ਼ਿਆਦਾ ਮਾੜੀ ਘਟਨਾ ਜਿਹੜੀ ਹੋਈ ਇਸ ਪਿੰਡ ਦੇ ਵਿੱਚ ਬਹੁਤ ਹੀ ਨਿੰਦਣਯੋਗ ਆ। ਬਿਲਕੁਲ ਜੀ, ਕੁੜੀ ਅਸੀਂ ਆ ਕੇ ਇੱਥੇ ਮਤਲਬ ਕਿ ਦੇਖਿਆ ਆ, ਲੜਕੀ ਦੀ ਉਮਰ ਮਤਲਬ ਕਿ 20 ਕੁ ਸਾਲ ਦੇ ਕਰੀਬ ਆ ਤੇ ਲੜਕੀ ਦੇ ਨਾਲ ਬਹੁਤ ਗਲਤ ਕੰਮ ਹੋਇਆ। ਉਹਨੇ ਅੰਮ੍ਰਿਤ ਛਕਿਆ ਹੋਇਆ ਆ ਤੇ ਗੁਰੂ ਦੇ ਲੜ ਮਤਲਬ ਕਿ ਲੱਗੀ ਹੋਈ ਆ ਉਹ, ਤੇ ਉਸ ਦੇ ਨਾਲ ਇਹ ਇੰਨੀ ਮਾੜੀ ਘਟਨਾ ਜਿਹੜੀ ਹੋਈ ਆ ਬਹੁਤ ਹੀ ਨਿੰਦਣਯੋਗ। ਸਾਡੀ ਪੰਜਾਬ ਸਰਕਾਰ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ ਕੋਲੋਂ ਵੀ ਮੰਗ ਆ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਜੋ ਕਿ ਇਹੋ ਜਿਹੇ ਜਿਹੜੇ ਦੋਸ਼ੀ ਆ ਇਹ ਜੇਲ੍ਹਾਂ 'ਚ ਡੱਕੇ ਜਾਣ। ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮੋਰਚਾ ਜਿਹੜਾ ਆ ਇਹਨਾਂ ਦੇ ਨਾਲ ਆ ਜੀ।
ਉਹ ਗ੍ਰੰਥੀ ਨੇ ਰੇਪ ਕੀਤਾ, ਦਲਿਤਾਂ ਦੀ ਲੜਕੀ ਸੀ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਲਈ ਗਈ ਸੀ। ਉੱਥੇ ਉਹਨੇ ਸਾਈਡ ਰੂਮ 'ਚ ਲਿਜਾ ਕੇ ਉਹਦੇ ਨਾਲ ਰੇਪ ਕੀਤਾ, ਉਹਦੇ ਖਿਲਾਫ ਕੇਸ ਰਜਿਸਟਰ ਹੋ ਚੁੱਕਾ। ਗ੍ਰੰਥੀ ਅਜੇ ਫਰਾਰ ਹੈ। ਗ੍ਰੰਥੀ ਦਾ ਨਾਮ ਜਿਹੜਾ ਰਛਪਾਲ ਸਿੰਘ ਹੈ, ਇਹ ਝਬਾਲ ਕਲਾਂ ਪਿੰਡ ਤੋਂ ਬਿਲੋਂਗ ਕਰਦਾ, ਅਨਮੈਰਿਡ ਹੈ, 21 ਸਾਲ ਦੀ ਹੈ, 21 ਸਾਲ ਦੀ ਹੈ।
376 ਰੇਪ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਐਕਚੁਅਲੀ ਉਹ ਪਹਿਲਾਂ ਗ੍ਰੰਥੀ ਨੂੰ ਫੜਨਾ ਚਾਹੁੰਦੇ ਕਿਉਂਕਿ ਗ੍ਰੰਥੀ ਮੌਕੇ ਤੋਂ ਫਰਾਰ ਹੋ ਚੁੱਕਾ।